ਅਕਾਲ ਜੀ, ਅਸੀਂ ਐਡਵਾਂਟਾ ਕੰਪਨੀ ਤੋਂ, ਮੇਰਾ ਨਾਮ ਰਸ਼ੀਦ ਸਾਲ ਹੈ।
ਹਾਂਜੀ।
ਛਿਆਨਵੇਂ ਚਾਰ ਸੌ ਅਠਾਹਠ ਸੱਤਰ ਪੰਜ ਸੌ ਸੱਤ ਮੇਰਾ ਫੋਨ ਨੰਬਰ ਆ।
ਠੀਕ ਹੈ ਜੀ।
ਤੇ ਹੁਣ ਜੇ ਆਪਾਂ ਗੱਲ ਕਰੀਏ ਐਡਵਾਂਟਾ ਕੰਪਨੀ ਦੀ, ਸਰਦੀਆਂ ਤੋਂ ਲੈ ਕੇ ਗਰਮੀਆਂ ਤੱਕ ਪੂਰੇ ਸਾਲ ਦੇ ਆਪਣੇ ਕੋਲੇ ਹਰੇ ਚਾਰੇ ਉਪਲਬਧ ਨੇ।
ਠੀਕ ਹੈ ਜੀ।
ਜੇ ਸਰਦੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮੱਖਣ ਘਾਹ, ਕੁਝ ਫਾਰਮਰਾਂ ਨੇ ਆਪਣੇ ਨੇ ਇਹ ਲਾਇਆ ਵੀ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ, ਤੇ ਤਕਰੀਬਨ ਤਕਰੀਬਨ ਸਾਰੇ ਡੇਅਰੀ ਫਾਰਮਰ ਇਹਦੀ ਬਿਜਾਈ ਕਰਦੇ ਨੇ। ਇਹ 'ਚ ਬਰਸੀਮ ਦੇ ਨਾਲੋਂ ਪ੍ਰੋਟੀਨ ਵੀ ਜ਼ਿਆਦਾ ਹੁੰਦਾ ਹੈ, ਡਰਾਈ ਮੈਟਰ ਵੀ ਜ਼ਿਆਦਾ ਹੁੰਦਾ।
ਠੀਕ ਹੈ ਜੀ।
ਜਿੱਥੇ ਬਰਸੀਮ ਖਾ ਕੇ ਪਸ਼ੂਆਂ ਨੂੰ ਮੋਕ ਲੱਗ ਜਾਂਦੀ ਆ, ਇਹਦੇ ਨਾਲ ਉਹਨਾਂ ਦੀ ਦੁੱਧ ਦੀ ਸ਼ਮਤਾ ਵੱਧਦੀ ਆ।
ਹਾਂਜੀ। ਠੀਕ ਹੈ ਜੀ।
ਜੇ ਪ੍ਰੋਟੀਨ ਪੈਰਾਮੀਟਰ ਦੱਸਾਂ ਤਾਂ ਉਹਦੇ ਨਾਲੋਂ ਜ਼ਿਆਦਾ ਹੀ ਨੇ। ਉਸ ਤੋਂ ਬਾਅਦ ਆਪਣੀ ਆ ਜਾਂਦੀ ਹੈ ਬਰਕਾਈ ਸੌਰਗੋ ਚਰੀ।
ਠੀਕ ਹੈ ਜੀ।
ਕੁਝ ਏਰੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕੁਝ ਏਰੀਆ ਇਹੋ ਜਿਹੇ ਨੇ, ਉੱਥੇ ਸਾਈਲੇਜ ਲੱਗ ਰਿਹਾ, ਲੇਕਿਨ ਪਾਣੀ ਦੇ ਖਾਰਾ ਹੋਣ ਕਰਕੇ ਮੱਕੀ ਕਾਮਯਾਬ ਨਹੀਂ ਗਈ ਉੱਥੇ। ਹੁਣ ਤੁਸੀਂ ਇਹ ਬੀਜੋਗੇ, ਬਰਕਾਈ ਸੌਰਗੋ ਆ ਜੀ, ਅੱਸੀ ਤੋਂ ਪਚਾਸੀ ਦਿਨ ਤੱਕ ਇਹਦੇ ਵਿੱਚ ਸਾਈਲੇਜ ਤਿਆਰ ਹੋ ਜਾਂਦਾ ਜੀ। ਹਰੇਕ ਡਾਂਡੇ ਨੂੰ ਆ ਛਿੱਟਾ ਪੈਂਦਾ ਹੈ, ਤਾਂ ਜਦੋਂ ਤੁਸੀਂ ਇਹਦੀ ਅੱਸੀ ਤੋਂ ਪਚਾਸੀ ਦਿਨ ਤੇ ਕਿਸੇ ਵੀ ਸਟੇਜ ਤੇ ਇਹਦਾ ਸਾਈਲੇਜ ਪਾ ਸਕਦੇ ਹੋ। ਉਸ ਤੋਂ ਬਾਅਦ ਆਪਣੀ ਮੱਕੀ ਆ ਗਈ ਜੀ। ਕੁਝ ਫਾਰਮਰ ਆਪਣੇ ਹੁੰਦੇ ਨੇ ਵੀ ਉਹਨਾਂ ਨੇ ਮੱਕੀ ਦਾ ਅਚਾਰ ਪਾਉਣਾ ਹੁੰਦਾ, ਉਸ ਕਰਕੇ ਆਪਣੀ ਬਾਨਵੇਂ ਤਰਾਨਵੇਂ ਮੱਕੀ ਆ ਜੀ।
ਹਾਂਜੀ। ਕਿੰਨੇ ਤਰ੍ਹਾਂ ਦੀ ਹੈ ਜੀ?
ਬਾਨਵੇਂ ਤਰਾਨਵੇਂ ਦਾ ਨੇਮ ਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦਾ ਨਿਊਟਰੀ ਫੀਡ ਆਪਣਾ ਜੀ।
ਠੀਕ ਹੈ ਜੀ।
ਤਿੰਨ ਤੋਂ ਚਾਰ ਕਿਲੋ ਵੀ ਇੱਕ ਏਕੜ ਦਾ ਪੈ ਜਾਂਦਾ।
ਠੀਕ ਹੈ ਜੀ।
ਇਹਨੂੰ ਤਕਰੀਬਨ ਕਟਾਈਆਂ ਦੇ ਤੌਰ ਤੇ ਵੀ ਲੈ ਸਕਦੇ ਹੋ ਤੁਸੀਂ।
ਕਿੰਨ ਕਿੰਨੀਆਂ ਕਟਾਈਆਂ ਜੀ?
ਇਹ ਸੱਤ ਸੌ ਰੁਪਏ ਦਾ ਰੇਟ ਹੈ ਜੀ ਇਹਦਾ।
ਠੀਕ ਹੈ ਜੀ।
ਇਹਦੀਆਂ ਜੇ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਕਟਾਈਆਂ ਲੈਂਦੇ ਹੋ ਤਾਂ ਤੁਸੀਂ ਲੈ ਸਕਦੇ ਹੋ ਬੜੇ ਆਰਾਮ ਨਾਲ। ਬਰਸਾਤਾਂ ਦੇ ਵਿੱਚ ਇਹਦੀ ਗੋਭ 'ਚ ਪਾਣੀ ਪੈ ਜਾਂਦਾ ਤਾਂ ਉੱਥੇ ਸਮੱਸਿਆ ਆਉਂਦੀ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆਪਣੀ ਚਰੀ ਸੈਗਮੈਂਟ 'ਚ ਆ ਜਾਂਦਾ ਸ਼ੂਗਰ ਗਰੇਜ ਜੀ।
ਠੀਕ ਹੈ ਜੀ।
ਸ਼ੂਗਰ ਗਰੇਜ ਬਹੁਤ ਜ਼ਿਆਦਾ ਮਿੱਠੀ ਹੈ ਜੀ, ਇਹਨੂੰ ਤੁਸੀਂ ਵਰਤ ਸਕਦੇ ਹੋ। ਸੋਲਾਂ ਪਰਸੈਂਟ ਤੱਕ ਬ੍ਰਿਕਸ ਮਾਤਰਾ ਰਹਿੰਦੀ ਹੈ ਇਹਦੇ ਵਿੱਚ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਂਦੀ ਆਪਣੀ ਜੰਬੋ ਸੁਪਰ ਜੀ।
ਠੀਕ ਹੈ ਜੀ।
ਜਿੱਥੇ ਆਮ ਤੌਰ ਤੇ ਜਿੱਥੇ ਆਮ ਤੌਰ ਤੇ ਜਵਾਰਾਂ ਹੁੰਦੀਆਂ ਨੇ ਜੀ, ਛਿੱਟਾ ਕੱਢ ਜਾਂਦੀਆਂ ਨੇ।
ਹਾਂਜੀ।
ਅਪ੍ਰੈਲ ਦੀ ਬੀਜੀ ਤਾਂ ਇਹ ਡੇਢ ਸੌ ਦਿਨ ਤੱਕ ਵੀ ਛਿੱਟਾ ਨਹੀਂ ਨਿਕਲਦਾ ਹੈ, ਡੇਢ ਸੌ ਦਿਨ ਤੱਕ ਇਹਨੂੰ ਛਿੱਟਾ ਨਹੀਂ ਨਿਕਲਦਾ ਜੀ।
ਡੇਢ ਸੌ ਦਿਨ ਤੱਕ ਸਿੱਟਾ ਨਿਕਲ। ਠੀਕ ਹੈ ਜੀ।
ਉਸ ਤੋਂ ਬਾਅਦ ਮੈਗਾ ਸਵੀਟ ਆ ਜਾਂਦੀ ਹੈ ਜੀ ਇਹ ਆਪਣਾ।
ਹਾਂਜੀ।
ਸੋ ਅੱਸੀ ਪਚਾਸੀ ਦਿਨਾਂ ਤੱਕ ਸੋਲਾਂ ਪਰਸੈਂਟ ਤੱਕ ਮਿਠਾਸ ਹੈ ਇਹਦੇ ਵਿੱਚ। ਗੰਨੇ ਦੇ ਵਿੱਚ ਤਾਂ ਹੈਗੀ ਆ ਬਾਈ ਪਰਸੈਂਟ ਮਿਠਾਸ, ਇਹਦੇ ਵਿੱਚ ਸੋਲਾਂ ਪਰਸੈਂਟ ਮਿਠਾਸ ਆ।
ਠੀਕ ਹੈ ਜੀ।
ਜੇ ਆਪਾਂ ਗੱਲ ਕਰੀਏ ਵੀ ਆਪਾਂ ਹਰੇ ਚਾਰੇ ਦੇ ਤੌਰ ਤੇ ਹੀ ਨਾ ਦੇਖੀਏ ਇਹਨੂੰ, ਇਹਦੇ ਪੈਰਾਮੀਟਰ ਵੀ ਦੇਖੀਏ ਤਾਂ ਆਮ ਹਰੇ ਬਾਜਰਿਆਂ ਦੇ ਨਾਲੋਂ ਇਹਦੇ ਪੈਰਾਮੀਟਰ ਵੀ ਜ਼ਿਆਦਾ ਨੇ। ਜਿਵੇਂ
ਇਹ ਰੇਟ ਕੀ ਪੈਂਦੀ? ਰੇਟ ਪ੍ਰਾਈਸ ਵੱਖਰਾ?
ਇਹਦਾ ਪ੍ਰਾਈਸ ਪੰਜ ਸੌ ਰੁਪਏ ਦਾ ਪੈਕਟ ਹੈ ਜੀ ਇੱਕ ਕਨਾਲ ਦਾ ਜੀ।
ਇੱਕ ਕਨਾਲ ਦਾ।
ਇੱਕ ਕਿੱਲੇ ਦੇ ਵਿੱਚ ਅੱਠ ਕਿਲੋ ਸੀਡ ਪੈਂਦਾ ਜੀ ਇਹ।
ਅੱਠ ਕਿਲੋ।
ਬਹੁਤ ਸ਼ਾਨਦਾਰ ਰਿਜ਼ਲਟ ਹੈ ਇਹਦਾ। ਹਾਈਟ ਬਾਰਾਂ ਤੋਂ ਪੰਦਰਾਂ ਫੁੱਟ ਤੱਕ ਇਹਦੀ ਹਾਈਟ ਚਲੇ ਜਾਂਦੀ ਹੈ।
ਠੀਕ ਹੈ ਜੀ।
ਉਸ ਤਰ੍ਹਾਂ ਨਿਊਟਰੀ ਫੀਡ ਵੀ ਦੱਸਤਾ, ਜੰਬੋ ਸੁਪਰ ਵੀ ਦੱਸਤਾ।
ਹਾਂਜੀ।
ਐਡਵਾਂਟਾ ਦੇ ਜੋ ਵੀ ਤੁਸੀਂ ਹਰੇ ਚਾਰੇ ਵਰਤੋਗੇ, ਉਹ ਪੂਰਾ ਸਾਲ ਹਰਾ ਚਾਰਾ ਤੁਹਾਨੂੰ ਉਪਲਬਧ ਰਹੂਗਾ।
ਹਾਂਜੀ।
ਉਹ ਕਿਵੇਂ ਰਹੂਗਾ ਜੀ? ਜਿਹਨੇ ਹੁਣ ਤੱਕ ਆਪਣਾ ਮੱਖਣ ਘਾਹ ਚੱਲ ਰਿਹਾ ਸੀ, ਉਸ ਤੋਂ ਬਾਅਦ Nutri feed, mega sweet, jumbo gold, jumbo super, ਐਵੇਂ ਦੇ ਸਾਡੇ ਕੋਲੇ ਕਈ ਸੈਗਮੈਂਟ ਨੇ ਜੋ ਸਾਰਾ ਸਾਲ ਉਪਲਬਧ ਰਹਿੰਦੇ ਨੇ।
ਠੀਕ ਹੈ ਜੀ।
ਫਾਰਮਰਾਂ ਨੂੰ ਕੋਈ ਵੀ ਹਰੇ ਚਾਰੇ ਪ੍ਰਤੀ ਦਿੱਕਤ ਨਹੀਂ ਆ ਸਕਦੀ, ਉਹਨਾਂ ਕੋਲ ਖਤਮ ਨਹੀਂ ਹੋ ਸਕਦਾ ਜੇ ਤੁਸੀਂ ਐਡਵਾਂਟਾ ਨਾਲ ਜੁੜੇ ਹੋ। ਧੰਨਵਾਦ।
ਐਡਵਾਂਟਾ ਨਾਲ। ਠੀਕ ਹੈ, ਧੰਨਵਾਦ ਜੀ।
ਓਕੇ ਜੀ।